ਸੋ ਕਿਸਾਨ ਵੀਰੋ, ਨਾਲ ਬਾਈ ਹੋਰਾਂ ਦੇ ਕੋਲ ਇਹ ਦੋ ਵਹਿੜੀਆਂ ਵੀ ਹਨ, ਇਹਨਾਂ ਦੀ ਵੀ ਆਪਾਂ ਡਿਟੇਲ ਪੁੱਛ ਲੈਨੇ ਬਾਈ ਹੋਰਾਂ ਦੇ ਕੋਲੋਂ ਵੀ ਇਹਨਾਂ ਦੀ ਕੀ ਡਿਟੇਲ ਹੈਗੀ ਆ। ਸੋ ਬਾਈ ਜੀ, ਜਿਹੜੀ ਇਹ ਪਹਿਲੀ ਵਹਿੜੀ ਦੀ ਆਪਾਂ ਗੱਲ ਕਰ ਲਈਏ ਤੇ ਇੱਕ ਪਹਿਲਣ ਸੂਣ ਜਾ ਰਹੀ ਹੈ ਤੇ ਕਿੰਨੇ ਕੁ ਚਿਰ ਦੀ ਗੱਭ ਹੈਗੀ ਹੈ ਜੀ?
ਇਹ ਗੱਭ ਹੈਗੀ ਆ ਸਾਢੇ ਸੱਤਾਂ ਮਹੀਨਿਆਂ ਦੀ, ਡੇਢ ਮਹੀਨਾ ਲੈ ਜੂਗਾ ਜੀ।
ਠੀਕ ਹੈ ਜੀ, ਸਾਢੇ ਸੱਤ। ਠੀਕ ਹੈ ਬਾਈ, ਇਹ ਇਹ ਸ਼ਾਹੀਵਾਲ ਦੇ ਵਿੱਚ ਆ ਗਈ, ਕ੍ਰੋਸ ਬਰੀਡ ਆ ਗਈ ਜਾਂ ਸ਼ਾਹੀਵਾਲ 'ਚ ਹੀ ਆ ਗਈ?
ਹਾਂ, ਕ੍ਰੋਸ ਬਰੀਡ ਆ ਗਈ ਤੇ ਸ਼ਾਹੀਵਾਲ ਦਾ ਟੀਕਾ ਭਰਾਇਆ।
ਠੀਕ ਹੈ, ਸ਼ਾਹੀਵਾਲ, ਸ਼ਾਹੀਵਾਲ ਦਾ ਹੀ ਅੱਗੇ ਟੀਕਾ ਭਰਿਆ ਹੋਇਆ।
ਉਹ ਸਟ੍ਰੈਚਰ ਪਿਆ, ਲਿਆ ਫੜ ਕੇ ਪੁੱਤ।
ਹਾਂਜੀ, ਕੋਈ ਗੱਲ ਨਹੀਂ ਜੀ, ਉਹ ਸਟਰਾ ਵੀ ਬਾਈ ਉਹਨਾਂ ਦੇ ਕੋਲ ਦੋਸਤੋ ਅਵੇਲੇਬਲ ਹੈਗਾ। ਇਹ ਸ਼ਾਹੀਵਾਲ ਦਾ ਜਿਹੜਾ ਅੱਗੇ ਏ ਆਈ ਕੀਤੀ ਹੋਈ ਆ ਡਨ ਡਾਕਟਰ ਦੁਆਰਾ, ਉਹ ਵੀ ਡਾਕਟਰ ਦੇ ਨਾਲ ਵੀ ਤੁਸੀਂ ਬਾਤਚੀਤ ਕਰ ਸਕਦੇ ਹੋ ਕਿਉਂਕਿ ਸ਼ਾਹੀਵਾਲ ਦਾ ਜਿਹੜਾ ਇਹਨੂੰ ਅੱਗੇ ਟੀਕਾ ਲੱਗਾ ਹੋਇਆ। ਸੋ ਇਹ ਅੱਗੇ ਜਿਹੜੀ ਜਿਹੜੀ ਇਹਦੀ ਮਾਂ ਸੀਗੀ ਉਹ ਵੀ ਤਕਰੀਬਨ ਸ਼ਾਹੀਵਾਲ ਦੇ ਵਿੱਚ ਹੀ ਹੋਵੇਗੀ, ਬੱਚੀ ਆਈ ਹੈ ਜੀ।
ਉਹ ਵੀ ਸ਼ਾਹੀਵਾਲ ਸੀ, ਦੋਗਲੀ ਸੀ।
ਠੀਕ ਹੈ ਜੀ, ਠੀਕ ਆ। ਸੋ ਚੰਗੀ ਵਹਿੜ ਹੈਗੀ ਹੈ ਤੇ ਉਮਰ ਵਜੋਂ ਵੇਖੀਏ ਤੇ ਕਿੰਨੀ ਕੁ ਉਮਰ ਦੀ ਇਹ ਏਜ ਦੀ ਹੈਗੀ ਹੈ ਜੀ?
ਉਮਰ ਇਹ ਨਾ ਥੋੜੀ ਜਿਹੀ ਪੱਕੀ ਆ, ਛਿੱਗੀ ਹੋ ਗਈ ਆ, ਛਿੱਗੀ ਆ।
ਮੂੰਹੋਂ ਛਿੱਗੀ ਹੈ ਜੀ। ਠੀਕ ਹੈ ਜੀ, ਤਕਰੀਬਨ ਕਿੰਨੇ ਚਿਰ ਦੀ ਦੱਸਿਆ ਗੱਭਣ ਜੀ ਇਹ?
ਇਹ ਗੱਭਣ ਸਾਢੇ ਸੱਤਾਂ ਮਹੀਨੇ।
ਸਾਢੇ ਸੱਤ ਮਹੀਨਿਆਂ ਦੀ ਗੱਭਣ ਹੈਗੀ ਆ। ਠੀਕ ਆ ਦੋਸਤੋ, ਸਾਢੇ ਸੱਤ ਮਹੀਨਿਆਂ ਦੀ ਜਿਹੜੀ ਇਹ ਵਹਿੜੀ ਗੱਭਣ ਹੈਗੀ ਆ, ਸ਼ਾਹੀਵਾਲ ਦੇ ਵਿੱਚ ਪੈਂਦੀ ਆ। ਬਾਕੀ ਜਿਹੜਾ ਆਰਡਰ ਆ ਦੋਸਤੋ, ਹਵਾਨੀ ਆ, ਲੇਵਟੀ ਆ ਜਿਹੜੀ ਆ, ਉਹ ਤੁਸੀਂ ਵੇਖ ਸਕਦੇ ਹੋ, ਤਕਰੀਬਨ ਵਧੀਆ ਚੰਗੀ ਲੇਵਟੀ ਬਣਾਈ ਆ। ਅੱਗੇ ਸਮਾਂ ਤਕਰੀਬਨ ਪਿਆ ਹੈਗਾ ਜੀ, ਆ ਤੁਸੀਂ ਵੇਖ ਸਕਦੇ ਹੋ ਡੇਢ ਤੋਂ ਦੋ ਮੰਥ ਦਾ ਅੱਗੇ ਤਕਰੀਬਨ ਸਮਾਂ ਪਿਆ ਜੀ, ਡੇਢ ਮਹੀਨੇ ਦਾ, ਦੋ ਮਹੀਨੇ ਦੇ ਲਾਗੇ ਤੱਕ ਕੋਈ ਸਮਾਂ ਪਿਆ। ਬਾਕੀ ਜਿਹੜੀ ਇਹ ਥਣਾਂ ਦੀ ਵਿੱਥੀ ਆ, ਵਧੀਆ ਛੋਟਾ ਆਕਾਰ ਹੈਗਾ। ਬਾਕੀ ਅੱਗੇ ਜਦੋਂ ਹਵਾਨਾ ਬਣਾ ਲੇਗੀ ਦੋਸਤੋ, ਆਕਾਰ ਦੇ ਵਿੱਚ ਹੋਰ ਵੀ ਜ਼ਿਆਦਾ ਵਾਧਾ ਹੋ ਜਾਏਗਾ, ਚੰਗਾ ਸੋਹਣਾ ਹਵਾਨਾ ਇਹ ਬਣਾ ਕੇ ਜਿਹੜੀ ਵਹਿੜੀ ਤਿਆਰ ਹੋਵੇਗੀ। ਸੋ ਬਾਈ ਜੀ, ਇਹਦੀ ਡਿਮਾਂਡ ਕੀ ਕਰਦੇ ਆਪਾਂ, ਰੇਟ ਮੁੱਲ ਕੀ ਕਰਿਆ ਕਰਦੇ ਇਹਦਾ ਜੀ?
ਇਹਦਾ ਵੀ ਜੀ ਇਹਦਾ ਪੱਚੀ ਹਜ਼ਾਰ ਰੁਪਇਆ ਕਰਦੇ ਆ।
ਅੱਜ ਮੌਕੇ ਦਾ ਪੱਚੀ ਹਜ਼ਾਰ ਇਹਦਾ ਰੇਟ ਹੈਗਾ ਹੈ ਜੀ। ਠੀਕ ਹੈ ਜੀ, ਮਾਨਤਾਨ ਇਹਦੇ 'ਚ ਹੋ ਜਾਏਗਾ ਬਾਈ ਜੀ, ਕੋਈ ਫਿਕਸ ਰੇਟ ਨਹੀਂ ਹੈਗੇ ਆਪਣੇ, ਮਤਲਬ ਕਿ ਕੋਈ ਪੱਕੇ ਰੇਟ ਨਹੀਂ ਹੈਗੇ ਵੀ।
ਹੋਏ ਨਹੀਂ, ਕੋਈ ਨਹੀਂ ਮਾਨਤਾ, ਜਿਹੜਾ ਭੈਣ ਭਰਾ ਆਊਗਾ ਉਹਦਾ ਕਰਾਂਗੇ ਜ਼ਰੂਰ।
ਠੀਕ ਆ ਜੀ, ਠੀਕ ਆ, ਠੀਕ ਹੈ ਜੀ। ਸੋ ਦੋਸਤੋ, ਬਾਈ ਹੋਰਾਂ ਦੱਸਿਆ ਵੀ ਪੱਚੀ ਹਜ਼ਾਰ ਰੁਪਇਆ ਇਸ ਵਹਿੜੀ ਦਾ ਜਿਹੜਾ ਮੁੱਲ ਹੈਗਾ, ਡਿਮਾਂਡ ਕੀਤੀ ਆ। ਬਾਕੀ ਤੁਸੀਂ ਮੌਕੇ ਤੇ ਪਹੁੰਚ ਕੇ ਇਹ ਵਹਿੜੀ ਪੈ ਪਾਸ ਕਰਕੇ ਆਪਣੇ ਹਿਸਾਬ ਨਾਲ ਮੁੱਲ ਵੀ ਤੈਅ ਕਰ ਸਕਦੇ ਹੋ। ਅਗਲੀ ਵੀ ਬਾਈ ਜੀ ਸੇਲ ਵਾਸਤੇ ਅਵੇਲੇਬਲ ਹੈ।
ਹਾਂਜੀ, ਅਗਲੀ ਵੀ।
ਠੀਕ ਹੈ ਜੀ। ਸੋ ਦੋਸਤੋ, ਅਗਲੀ ਜਿਹੜੀ ਵਹਿੜੀ ਹੈਗੀ ਆ ਉਹ ਵੀ ਬਾਈ ਹੋਣਾ ਦੇ ਕੋਲ ਹੈਗੀ ਆ। ਬਾਕੀ ਤੁਸੀਂ ਬਣਤਰ ਆਕਾਰ ਖੁਦ ਵੇਖ ਸਕਦੇ ਹੋ ਵਹਿੜੀ ਦਾ, ਜਿਹੜੇ ਸਿੰਗ ਹੈਗੇ ਨੇ ਤਕਰੀਬਨ ਚਾਰ ਪੰਜ ਪੰਜ ਛੇ ਛੇ ਪੰਜ ਪੰਜ ਇੰਚ ਦੇ ਜਿਹੜੇ ਸਿੰਗ ਨਾਲ ਵਹਿੜੀ ਦੇ ਹੈਗੇ ਨੇ। ਬਾਈ ਜੀ, ਕੀ ਇਹਦਾ ਹੈਗਾ ਹਿਸਾਬ ਕਿਤਾਬ ਜੀ, ਕੀ ਡਿਟੇਲ ਹੈਗੀ ਇਸਦੀ?
ਇਹ ਵੀਰ ਜੀ ਆਪਣੀ ਤਿੰਨ ਮਹੀਨਿਆਂ ਤੋਂ ਚੌਥੇ ਚ ਚੌਥਾ ਮਹੀਨਾ ਨੂੰ ਲੱਗ ਗਿਆ, ਪਤਾ ਨਹੀਂ ਇੱਕ ਦੋ ਦਿਨ ਹੋ ਗਏ ਉੱਪਰ ਲਿਖਿਆ ਦਿਨ।
ਠੀਕ ਹੈ ਜੀ,
ਤਿੰਨ ਮਹੀਨਿਆਂ ਦੀ ਇਹ ਕੰਪਲੀਟ ਹੈ ਵੀ ਚੈੱਕ ਪਾਸ ਆ।
ਠੀਕ ਹੈ ਜੀ, ਠੀਕ ਹੈ।
ਖੋਲ ਦੇਣਾ ਚਾਹੀਦਾ।
ਨਹੀਂ ਨਹੀਂ ਖੋਲਣੀ ਨਹੀਂ ਜੀ। ਠੀਕ ਹੈ,
ਇਹ ਇਹ ਤਿੰਨ ਮਹੀਨਿਆਂ ਦੀ ਮਤਲਬ ਗੱਭਣ ਆ ਤੇ ਚੈੱਕ ਪਾਸ ਆ ਤੇ ਮੂੰਹੋਂ ਦੋਂਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਬਰੀਡ ਵਾਈਜ਼ ਦੇ ਵਿੱਚ ਬਾਈ ਜੀ ਇਹ ਦੇਸੀ ਚ ਪਾਏਗੀ ਜਾਂ ਕਿਹੜੇ ਚ ਪੈ ਰਹੀ ਆ?
ਨਹੀਂ, ਕ੍ਰੋਸ ਚ ਆਉਂਦੀ ਵੀਰ ਆ, ਦੇਖੋ
ਇਹ ਕ੍ਰੋਸ 'ਚ ਹੀ ਆ। ਠੀਕ ਹੈ ਜੀ, ਦੋਂਦੀ ਆ ਜੀ।
ਦੋਂਦੀ।
ਠੀਕ ਹੈ ਜੀ, ਠੀਕ ਹੈ। ਸੋ ਬਾਈ ਜੀ, ਇਸ ਦਾ ਵੀ ਮੁੱਲ ਸਾਨੂੰ ਦੱਸ ਦਿਓ ਵੀ ਇਸ ਦਾ ਮੁੱਲ ਵੀ ਆਪਾਂ ਕੀ ਕਰ ਰਹੇ ਹਾਂ ਜੀ।
ਇਹਦਾ ਮੁੱਲ ਬਾਈ ਹਜ਼ਾਰ ਰੁਪਈਆ
ਬਾਈ ਹਜ਼ਾਰ ਰੁਪਈਆ ਜੀ। ਠੀਕ ਹੈ ਜੀ। ਅਕਸਰ ਬਾਈ ਜੀ ਜੇ ਕਿਸੇ ਵੀਰ ਨੇ ਜੋੜਾ ਹੀ ਲੈਣਾ ਹੋਵੇ, ਜੋੜੇ ਦੇ ਵਿੱਚ ਵੀ ਮਾਨਤਾਨ ਥੋੜ੍ਹਾ ਜਿਹਾ ਜ਼ਿਆਦਾ ਹੋ ਜਾਏਗਾ।
ਹੋ ਜਾਏਗਾ।
ਇੱਕੋ ਘਰ ਕਈ ਵਾਰ ਵੀਰ ਕੋਈ ਸੱਜਣ ਲੈਣ ਦਾ ਚਾਹਵਾਨ ਹੁੰਦਾ ਵੀ ਜੋੜਾ ਲੈ ਜਾਂਦੇ ਆ, ਤੇ ਉਹਦੇ ਵਿੱਚ ਵੀ ਮਾਨਤਾਨ ਹੋ ਜਾਏਗਾ ਜੀ।
ਜੇ ਇੱਕੋ ਸੱਜਣ ਲੈ ਜਾਏ ਤਾਂ ਬਹੁਤ ਵਧੀਆ ਗੱਲ ਹੈਗੀਆਂ, ਭੈਣਾਂ ਹੀ ਆਏ ਦੋਵੇਂ,
ਠੀਕ ਹੈ ਜੀ। ਮਾਂ ਮਦਰ ਵਾਈਜ਼ ਮਾਂ ਵੱਲੋਂ ਇੱਕੋ ਮਾਂ ਚੋਂ ਹੀ ਆ।
ਇੱਕੋ ਹੀ ਆ ਮਾਂ ਇਹਨਾਂ ਦੀ।
ਠੀਕ ਹੈ ਜੀ, ਠੀਕ ਆ। ਸੋ ਕਿਸਾਨ ਵੀਰੋ, ਇਹ ਸਨ ਦੋ ਵਹਿੜਾਂ ਬਾਈ ਹੋਰਾਂ ਦੇ ਕੋਲ, ਦੋਨੋਂ ਗੱਭਣ ਹੈਗੀਆਂ। ਕਿੰਨੇ ਕਿੰਨੇ ਸਮੇਂ ਕਾਲ ਦੀਆਂ, ਕਿੰਨੇ ਕਿੰਨੇ ਦੀਆਂ ਗੱਭਣ ਨੇ, ਉਹ ਬਾਈ ਹੋਰਾਂ ਨੇ ਆਪਦੇ ਮੂੰਹੋਂ ਜਿਹੜਾ ਜ਼ਬਾਨੀ ਤੁਹਾਨੂੰ ਦੱਸ ਦਿੱਤਾ ਹੈ। ਬਾਕੀ ਕਿਸੇ ਪਸ਼ੂ ਦੀ ਵੀ ਦੋਸਤੋ ਕੋਈ ਤੁਸੀਂ ਤਸੱਲੀ ਕਰਨੀ ਹੈ ਮੌਕੇ ਤੇ ਪਹੁੰਚ ਕੇ, ਕਿਸੇ ਵੀ ਤਰ੍ਹਾਂ ਤੁਸੀਂ ਗੱਭਣ ਚੈੱਕ ਦੇ ਵਿੱਚ ਕੋਈ ਸ਼ੰਕਾ ਕਿੰਤੂ ਪਰੰਤੂ ਹੈ, ਤੁਸੀਂ ਬਾਈ ਹੋਰਾਂ ਦੇ ਨਾਲ ਮਤਲਬ ਕਿ ਮੁੱਲ ਵਾੜੀ ਕਰਕੇ ਆਪਣਾ ਤੈਅ ਸੌਦਾਬਾਜ਼ੀ ਕਰਕੇ ਜਾਂ ਕਿਸੇ ਤਰ੍ਹਾਂ ਦੀ ਵੀ ਆਪਣੀ ਬਾਅਦ 'ਚ ਤਸੱਲੀ ਜਿਹੜੀ ਆ ਡਾਕਟਰ ਦੇ ਥਰੂ ਵੀ ਕਰ ਸਕਦੇ ਹੋ। ਆਪਣਾ ਦੋਸਤੋ ਜਿਹੜਾ ਵੀ ਤੁਹਾਡਾ ਬਣਦਾ ਹੱਕ ਤੁਸੀਂ ਆਪਦਾ ਜ਼ਰੂਰ ਇੱਥੇ ਮੁੱਲ ਤੈਅ ਆਪਦਾ ਕਰ ਸਕਦੇ ਹੋ, ਤਸੱਲੀ ਖੁਦ ਤੁਹਾਡੀ ਆਪਣੀ ਹੋਵੇਗੀ।
ਚਲੋ ਮੀਨੇ ਓਏ ਆ ਜਾਓ ਨਾ।
ਅੱਗੇ ਤੋਂ ਵੀ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ ਜੀ ਚੰਗੇ ਚੰਗੇ।
ਹਾਂ, ਲਿਆਉਂਦਾ ਰਹਿਣਾ ਮੈਂ, ਪਰ ਮੈਂ ਚੰਗੀ ਲਿਆਉਣਾ, ਭਾਵੇਂ ਦਾ ਦੋ ਦਿਨਾਂ ਨੂੰ ਲਿਆਵਾਂ ਤੇ ਭਾਵੇਂ ਚੌਂ ਨੂੰ ਲਿਆਵਾਂ ਤੇ ਭਾਵੇਂ ਅੱਠਾਂ ਨੂੰ।
ਠੀਕ ਠੀਕ ਹੈ ਜੀ। ਸੋ ਬਾਈ ਜੀ ਇੱਕ ਆਪਣੇ ਜਿਹੜੇ ਕੰਟੈਕਟ ਨੰਬਰ ਨੇ, ਮੋਬਾਈਲ ਨੰਬਰ ਨੇ, ਉਹ ਆਪਾਂ ਨੂੰ ਬੋਲ ਕੇ ਜ਼ਰੂਰ ਦੱਸੀਏ ਜੀ, ਬੋਲ ਦਈਏ ਜੀ।
ਵੀਰ ਜੀ, ਬਾਹਠ ਤਿੰਨ ਸਤਾਨਵੇਂ ਚੌਵੀ ਸੱਤ ਦਸ, ਇੱਕ ਅਠਾਸੀ ਸੱਤ ਅਠਾਈ ਚੌਂਤੀ ਤਿੰਨ ਇਕੱਤੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।